ਮੰਤਰੀ ਧਾਲੀਵਾਲ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਇਹ ਮੰਤਰੀ ਧਾਲੀਵਾਲ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਪੰਜਾਬ ਸਰਕਾਰ, ਕੁਲਦੀਪ ਸਿੰਘ ਧਾਲੀਵਾਲ ਮੰਤਰੀ, ਕੁਲਦੀਪ ਸਿੰਘ ਧਾਲੀਵਾਲ ਮੰਤਰੀ, ਜਸਪਾਲ ਸਿੰਘ ਭੱਟੀ, ਜਸਪਾਲ ਸਿੰਘ ਭੱਟੀ, ਅਮਿਤਾਲ। ਇਹੋ ਜਿਹੀ ਅੱਗ ਲਾਉਣੀ ਇਹੀ ਡਿਵੈਲਪਮੈਂਟ ਨੂੰ? ਇਹੋ ਜਿਹੀ ਡਿਵੈਲਪਮੈਂਟ ਜਾ ਕੇ ਉਹ ਤੁਹਾਡੀ ਉੱਥੇ ਕਰਾ ਲਏ ਆਪਣੇ ਪਿੰਡ, ਜਿੱਥੇ ਸੜਕਾਂ ਬਣਾਉਣ ਡਿਆ ਉੱਥੇ ਕਰਾ ਲਏ। ਸਾਨੂੰ ਨਹੀਂ ਇਹੋ ਜਿਹੀ ਡਿਵੈਲਪਮੈਂਟ ਚਾਹੀਦੀ ਸ਼ਹਿਰ ਵਾਸੀਆਂ ਨੂੰ। ਫਿਰ ਇੱਕ ਕਾਉਂਸਲਰ ਨਹੀਂ ਇਹਦਾ ਜਿੱਤਿਆ, ਤਿੰਨ ਸੌ ਉਨਾਸੀ ਬੀ ਲਾ ਕੇ, ਸਰੋਪੇ ਪਵਾ ਕੇ ਸਾਰਿਆਂ ਨੂੰ ਲੈ ਕੇ ਤੇ ਲੈ ਗਿਆ। ਦੋ ਬੰਦੇ ਸਾਡੇ ਲੈ ਗਿਆ, ਇੱਕ ਮਾਤਾ ਮਰ ਗਈ ਵਿਚਾਰੀ, ਡੈਥ ਹੋ ਗਈ ਉਸ ਕਾਉਂਸਲਰ ਦੀ। ਦੂਜਾ ਅਵਿਨਾਸ਼ ਕੁਮਾਰ ਐਸਸੀ ਸੀਟ ਛੇ ਨੰਬਰ ਤੋਂ ਰਿਜ਼ਰਵ ਸੀ, ਜਿੰਨੇ ਇਲੈਕਸ਼ਨ ਲੜੀ ਸਾਡੇ ਨਾਲ ਕਾਂਗਰਸ ਦੀ ਟਿਕਟ ਤੇ ਜਿੱਤਿਆ। ਭਾਜੀ ਹਰਪ੍ਰਤਾਪ ਨੇ ਉਹਨੂੰ ਜਿਤਾਇਆ।
ਓਏ ਲਾ ਅੱਗੇ ਆਪਣਾ ਵੀਡੀਓ ਮੇਰੀ ਮੇਰੇ
ਤਿੰਨ ਮਹੀਨੇ ਤੋਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਜੀ। ਦੋ ਕੁ ਬਾਰਿਸ਼ਾਂ ਜਦੋਂ ਹੋਈਆਂ, ਹਲੇ ਐਰਕੀ ਬਾਰਿਸ਼ਾਂ ਬਹੁਤ ਘੱਟ ਹੋਈਆਂ ਤੇ ਇਹਨਾਂ ਦੀ ਅਣਗਹਿਲੀ ਜਿਹੜੀ ਸੀ, ਪਹਿਲੋਂ ਤੇ ਇਹਨਾਂ ਸੜਕ ਉੱਚੀ ਬਣਾਤੀ ਇੱਕ ਫਤਿਹਗੜ੍ਹ ਵਾਲੀ ਜਿਹੜੀ ਬਹੁਤ ਜ਼ਿਆਦਾ ਉੱਚੀ ਬਣਾਤੀ, ਫਿਰ ਟੈਲਾਂ ਵੀ ਲਾਤੀਆਂ ਤੇ ਪਾਣੀ ਦਾ ਨਿਕਾਸ ਜਿਹੜਾ ਵਾ ਉਹ ਸੜਕ ਬਣਨ ਤੋਂ, ਟੈਲਾਂ ਬਣਨ ਤੋਂ ਪਹਿਲਾਂ ਹੁੰਦਾ ਵਾ। ਇਹ ਹੁਣ ਸੜਕ ਵੀ ਬਣ ਗਈ ਤੇ ਟੈਲਾਂ ਵੀ ਲੱਗ ਗਈਆਂ ਤੇ ਹੁਣ ਪਾਣੀ ਦਾ ਨਿਕਾਸ ਜਿਹੜਾ ਇਹਨਾਂ ਕਿਸੇ ਪਾਸੇ ਨਹੀਂ ਕੀਤਾ, ਉਹ ਘਰਾਂ 'ਚ ਵੜਨ ਲੱਗ ਪਿਆ ਜੀ ਸਾਫ਼ ਸਪਸ਼ਟ। ਇਹਨਾਂ ਜਦੋਂ ਸੜਕ ਬਣਾਈ, ਇਹਦੇ ਥੱਲੇ ਪੁਲੀ ਸੀ, ਉਹ ਬੰਦ ਕਰਤੀ ਜੀ। ਪੁਲੀ ਜਦੋਂ ਬਾਰਿਸ਼ ਦਾ ਪਾਣੀ ਪੈਂਦਾ ਉਹ ਭਰ ਜਾਂਦੀ ਆ, ਹੈ ਹੀ ਨਹੀਂ ਥੱਲੇ, ਉਹ ਪਾਣੀ ਕਿਸੇ ਬੰਨੇ ਨਾਲ ਦਾ ਬੈਕ ਵੱਜਦਾ ਜੀ। ਉਹ ਨਵੀਂ ਆਬਾਦੀ ਨੂੰ ਸੱਤ ਨੰਬਰ ਅੱਠ ਨੰਬਰ ਵਾਰਡ ਹੈ ਜਿਹੜੀ, ਇਹ ਸਾਰੇ ਘਰਾਂ 'ਚ ਪਾਣੀ ਵੜ
ਮੇਨ ਪੁਲੀ ਪਾਈ ਜਾਵੇ। ਜਿਹੜੇ ਉਹ ਗਲਤ ਦੋ ਪੋਰੇ ਪੈ ਰਹੇ ਨੇ, ਉਹ ਪੈ ਰਹੇ ਪੂਰੇ ਸਿੱਧੇ ਹੀ ਸੀਵਰੇਜ ਦੇ ਵਿੱਚ ਪੈਣ। ਉਹ ਸੀਵਰੇਜ ਕਿਸ ਚੀਜ਼ ਵਾਸਤੇ ਪਾਇਆ ਗਿਆ?
ਦੇਖੋ ਜੀ, ਅੱਜ ਸਾਡੇ ਸ਼ਹਿਰ ਦਾ ਸਮੂਹ ਭਾਈਚਾਰਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣਾ ਇੱਕ ਰੋਸ ਜ਼ਾਹਰ ਕਰ ਰਹੇ ਨੇ। ਇਹ ਰੋਸ ਜ਼ਾਹਰ ਕਰਨ ਦੀ ਕਿਉਂ ਲੋੜ ਪਈ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬਾਈਟ ਦੇ ਚੁੱਕੇ, ਮਾਈਕ ਤੇ ਵੀ ਬੋਲਿਆ ਗਿਆ, ਸਰਕਾਰਾਂ ਬਣਦੀਆਂ ਨੇ ਲੋਕਾਂ ਦੇ ਫਾਇਦੇ ਵਾਸਤੇ, ਲੋਕਾਂ ਦੇ ਭਲੇ ਵਾਸਤੇ। ਜਦ ਇਲੈਕਸ਼ਨ ਦਾ ਮੁੱਦਾ ਹੁੰਦਾ ਤਾਂ ਇੱਕ ਹੀ ਗੱਲ ਕੀਤੀ ਜਾਂਦੀ ਹੈ ਵੀ ਪੱਤਰਕਾਰ ਭਰਾ ਵੀਰ ਉਹਨਾਂ ਨੂੰ ਪੁੱਛੇ ਜਾਂਦੇ ਵੀ ਤੁਹਾਡਾ ਮੁੱਦਾ ਕੀ ਹੋਊਗਾ ਇਲੈਕਸ਼ਨ ਦੇ ਵਿੱਚ, ਉਦੋਂ ਇੱਕ ਗੱਲ ਬੋਲੀ ਜਾਂਦੀ ਹੈ ਵਿਕਾਸ। ਅੱਜ ਵਿਕਾਸ ਦੇ ਨਾਂ ਤੇ ਆ ਦੋ ਵਾਰਡਾਂ ਪੂਰੇ ਸ਼ਹਿਰ ਦੇ ਵਿੱਚ ਪਿਛਲੇ ਵਾਰੀ ਮੀਂਹ ਪਏ ਨੇਗੇ ਤੇ ਪੂਰੇ ਲੋਕਾਂ ਨੂੰ ਡੋਬ ਕੇ ਇਹਨਾਂ ਨੇ ਰ- ਡੋਬ ਕੇ ਰੱਖ
ਅੱਜ ਅਜਨਾਲਾ ਵਿੱਚ ਸਰਕਾਰੀ ਧਨ ਨੂੰ ਢੋਲ ਲਾਈ ਲਗਾਈ ਜਾ ਰਹੀ ਆ, ਜਿਸ ਦੀ ਸਾਨੂੰ ਜ਼ਰੂਰਤ ਨਹੀਂ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਕੋ, ਕਹਿੰਦੇ ਵਿਕਾਸ ਦੇ ਮੁੱਦੇ ਉੱਤੇ ਅਸੀਂ ਹਮੇਸ਼ਾ ਹੀ ਸਭ ਤੋਂ ਫਰੰਟ ਤੇ ਰਹੇ ਆ। ਉਹਨਾਂ ਨੇ ਜਿਹੜਾ ਚਮੈਰੀ ਰੋਡ ਜਿਹੜੀ ਬਣਾਈ ਗਈ ਆ, ਤੁਸੀਂ ਦੇਖਿਆ ਆਮ ਨਾਲੋਂ ਢਾਈ ਫੁੱਟ ਉੱਚੀ ਬਣਾਈ ਗਈ। ਕੀ ਇਹਨਾਂ ਲੋਕਾਂ ਦੇ ਤੁਹਾਨੂੰ ਦੇਖਿਆ ਵੀ ਲੋਕਾਂ ਦਾ ਕਰੋ- ਕਰੋੜਾਂ ਰੁਪਏ ਨੁਕਸਾਨ ਕਰਾਤਾ। ਜਿਸ ਬੰਦੇ ਦਾ ਵਜਨ ਸੀ ਇੱਕ ਮਕਾਨ ਦਾ, ਮਕਾਨ ਡੁੱਬਿਆ ਹੋਇਆ ਨਜ਼ਰ ਆਇਆ।
ਅੱਜ ਦੂਸਰਾ ਚੀਜ਼ ਦੇਖੀ ਗਈ, ਆਪਣੇ ਦੋ ਬੰਦਿਆਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਫਿਰ ਫਲੱਸ਼ਾਂ ਦੇ ਪੋਲੇ ਜਿਹੜੇ ਆ ਉਸੇ ਨਾਲੀ ਵਿੱਚ ਪਾਉਣਗੇ। ਜਦੋਂ ਬਾਰਿਸ਼ ਹੋਏਗੀ, ਜਿਹੜਾ ਗੰਦ ਆ ਉਹ ਦੂਜੇ ਘਰਾਂ 'ਚ ਚਲਾ ਜਾਏਗਾ।
ਇਹ ਜਿਹੜੀ ਸੜਕ ਬਣੀ ਨਾ, ਇਹ ਥੱਲੇ ਇੱਕ ਪੁਲੀ ਆ, ਪੁਲੀ ਹੈਗੀ ਛੋਟੀ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਇਹਨਾਂ ਨੂੰ ਭੱਟੀ ਸਾਹਿਬ ਨੇ ਸੱਦ ਕੇ ਢੈਂਬੀਆਂ ਦਫ਼ਤਰੋਂ ਐਗਰੀ ਕਰਕੇ ਵੀ ਚਾਰ ਤਰੀਕ ਨੂੰ ਮਤਾ ਪਾਸ ਕਰਕੇ ਤੁਹਾਡੀ ਪੁਲੀ ਵੱਡੀ ਕਰ ਦਿੰਦੇ ਆ। ਹੈਂ ਜੀ। ਹੁਣ ਅੱਜ ਉਹਨਾਂ ਨੇ ਪਿੱਛੇ ਹਟ ਕੇ ਆਂਦੇ ਉਧਰਲਾ ਪਾਣੀ ਜਿਹੜਾ ਨਾ ਦੂਜੀ ਸਾਈਡ ਤੋਂ ਪਾਣੀ ਇੱਥੇ ਲਿਆ ਕੇ ਪਾਉਣਾ ਬਾੜ ਮੈਡੀਕਲ ਵਾਲਿਆਂ ਦੇ, ਜਦੋਂ ਕਿ ਪਹਿਲਾਂ ਪਾਣੀ ਦੀ ਨਿਕਾਸੀ ਵੀ ਨਹੀਂ ਹੋ ਰਹੀ। ਉਹ ਆਂਦੇ ਵੀ ਜਿਹੜਾ ਸ਼ਹਿਰੀ ਪ੍ਰਧਾਨ ਆ ਉਹ ਸਾਡੀ ਚੇ ਪੇਸ਼ ਨਹੀਂ ਜਾਣ ਦੇਣ ਡਿਆ। ਤੇ ਉਹ ਅੱਜ ਫੇਰ ਵੀ ਭੱਟੀ ਸਾਹਿਬ ਆਏ, ਨਾਲ ਐਸ ਐਚ ਓ ਸਾਹਿਬ ਆਏ ਸੀ, ਉਹ ਸਾਨੂੰ ਕਹਿ ਕੇ ਵੀ ਤੁਹਾਡਾ ਹੱਲ ਮਸਲਾ ਹੱਲ ਕਰਦੇ ਆ, ਪਰ।